ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖੋਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ reasoning ਸਟਾਰਟ ਕੀਤੀ ਹੋਈ ਹੈ ਅਤੇ reasoning ਦਾ ਜੋ ਬੇਸਿਕ ਹੈ ਉਹ ਹਨ ਨੰਬਰ। ਸਾਨੂੰ ਅਲਫਾਬੈਟ ਦੇ ਨੰਬਰ ਯਾਦ ਹੋਣੇ ਚਾਹੀਦੇ ਹਨ ਅਤੇ ਉਸ ਦੀ ਮੈਂ ਵੀਡੀਓ ਆਲਰੇਡੀ ਤੁਹਾਨੂੰ ਪ੍ਰੋਵਾਈਡ ਕਰ ਚੁੱਕਾ ਹਾਂ। ਜੇਕਰ ਨਹੀਂ ਦੇਖੀ ਤਾਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ ਅਤੇ ਉਸ ਦਾ ਮੈਂ ਲਿੰਕ ਹੈ ਜੋ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ। ਅਤੇ ਉਸ ਤੋਂ ਬਾਅਦ ਮੈਂ ਆਪੋਜ਼ਿਟ ਕਿਸ ਤਰ੍ਹਾਂ ਯਾਦ ਕਰਨੇ ਹਨ ਟ੍ਰਿਕੀ ਵੇ ਦੇ ਨਾਲ ਦੱਸਿਆ ਹੈ, ਤਾਂ ਉਹ ਵੀਡੀਓ ਨਹੀਂ ਦੇਖੀ ਤਾਂ ਉਸ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੇਵਾਂਗਾ, ਉਸ ਨੂੰ ਵੀ ਦੇਖਣਾ, ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਵੀਡੀਓ ਹੈ, ਕਿਉਂਕਿ ਇੱਕ ਤੋਂ ਲੈ ਕੇ ਅੱਠ ਤੱਕ ਨੰਬਰ ਹਨ ਜੋ ਸਾਡੇ ਅਲਫਾਬੈਟ ਵਿੱਚੋਂ ਆਉਂਦੇ ਹਨ ਅਤੇ ਉਹ ਨੰਬਰ ਬੇਸਡ ਹੁੰਦੇ ਹਨ। ਬਟ ਜੇਕਰ ਅਲਫਾਬੈਟ ਨਾ ਕਰਦੇ ਹਾਂ ਤਾਂ ਸਾਡੇ ਟਾਈਮ ਕੰਜ਼ਿਊਮ ਹੁੰਦਾ ਹੈ, ਬਹੁਤ ਹੀ ਜ਼ਿਆਦਾ ਕੰਜ਼ਿਊਮ ਹੁੰਦਾ ਹੈ। ਤਾਂ ਜੋ ਮੈਂ ਪਹਿਲਾਂ ਦੋ ਵੀਡੀਓ ਦਿੱਤੀਆਂ ਹਨ, ਅੱਜ ਉਹਨਾਂ ਦਾ ਪ੍ਰੈਕਟਿਸ ਸੈੱਟ ਕਰਾਵਾਂਗਾ, ਜੋ ਕਿ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਹਨ, ਪ੍ਰੀਵੀਅਸ ਈਅਰ ਕੁਐਸਚਨ ਹਨ, ਜੋ ਪ੍ਰੀਵੀਅਸ ਈਅਰ ਐਗਜ਼ਾਮ ਹੋਏ ਉਸ ਦੇ ਵਿੱਚ ਆਏ ਹਨ। ਤਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜੇਕਰ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਕਰਨਾ ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਤੇ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦੇਣਾ, ਤਾਂ ਜੋ ਇਹ ਉਹਨਾਂ ਤੱਕ ਵੀ ਪਹੁੰਚ ਸਕੇ ਜੋ ਕੋਚਿੰਗ ਨਹੀਂ ਲੈ ਸਕਦੇ ਅਤੇ ਜੋ ਬਹੁਤ ਹੀ ਜ਼ਿਆਦਾ ਦੂਰ ਬੈਠੇ ਹੋਏ ਹਨ, ਉਹ ਅਨਟੱਚ ਹੋਏ ਹਨ ਪੜ੍ਹਾਈ ਦੇ ਨਾਲੋਂ ਅਤੇ ਉਹ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਣ। ਤਾਂ ਇਹ ਸਾਰੇ ਪੇਪਰਾਂ ਦੇ ਲਈ, ਭਾਵੇਂ ਉਹ ਸੈਂਟਰ ਦਾ ਹੈ ਭਾਵੇਂ ਸਟੇਟ ਦਾ ਹੈ, ਸਾਰੇ ਪੇਪਰਾਂ ਦੇ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਵੀਡੀਓ ਹੈ। ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜੇਕਰ ਅੰਤ ਤੱਕ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਹੜੇ-ਕਿਹੜੇ ਸਮ ਹਨ ਜੋ ਪੇਪਰ ਵਿੱਚ ਆਏ ਹਨ ਅਤੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਸੋਲਵ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਜੋ ਕਿ ਹੈ ਪਹਿਲਾ ਕੁਐਸਚਨ ਹੈ A Y C W double dot Z B X D double double dot G S I Q double dot question mark. ਤਾਂ ਦੋਸਤੋ, ਇਹ ਹੈ ਜੋ ਅਸੀਂ ਪਤਾ ਕਰਨਾ ਹੈ ਤੇ ਇਹ ਸਾਨੂੰ ਨੰਬਰ ਦਿੱਤੇ ਹਨ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੈ ਪਿਛਲੀ ਵੀਡੀਓ ਦੇ ਵਿੱਚ ਕਿ ਅਸੀਂ ਨੰਬਰ ਇੱਕ ਤੇ ਕੀ ਦੇਖਣਾ ਹੈ, ਸੀਰੀਜ਼ ਦੇ ਵਿੱਚ ਦੇਖਣਾ ਹੈ ਕਿ ਕਿਤੇ ਓਪੋਜ਼ਿਟ ਤਾਂ ਨਹੀਂ ਚੱਲ ਰਹੇ। ਜੇਕਰ ਓਪੋਜ਼ਿਟ ਨਹੀਂ ਚੱਲ ਰਹੇ ਤਾਂ ਉਸ ਤੋਂ ਮਗਰੋਂ ਅਸੀਂ ਕੀ ਦੇਖਣਾ ਹੈ, ਨੰਬਰ ਦੇਖਣਾ ਹੈ। ਤਾਂ ਸਭ ਤੋਂ ਘੈਂਟ ਟ੍ਰਿਕ ਹੈ ਦੋਸਤੋ, ਇਹ ਕੀ ਹੈ, ਸਾਡੀ ਟ੍ਰਿਕ ਹੈ ਅਲਫਾਬੈਟ ਨੂੰ ਸਮ ਨੂੰ ਬਹੁਤ ਹੀ ਈਜ਼ੀਲੀ ਢੰਗ ਦੇ ਨਾਲ ਕਰਨ ਦੇ ਲਈ। ਤਾਂ ਇਹ ਕੀ ਹੈ? ਟ੍ਰਿਕ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਅਸੀਂ ਆਪੋਜ਼ਿਟ ਕਰਨਾ ਹੈ। ਜੇਕਰ ਆਪੋਜ਼ਿਟ ਨਹੀਂ, ਸੀਰੀਜ਼ ਦੇਖਣੀ ਹੈ, ਜੇਕਰ ਨਹੀਂ ਤਾਂ ਨੰਬਰ ਲਾਉਣੇ ਹਨ। ਇਹ ਨਹੀਂ ਕਿ ਪਹਿਲਾਂ ਹੀ ਨੰਬਰ ਲਗਾ ਦੇਣੇ ਹਨ। ਤਾਂ ਨੰਬਰ ਯਾਦ ਕਰਨੇ ਹਨ, ਕਿਸ ਤਰ੍ਹਾਂ ਯਾਦ ਕਰਨੇ ਹਨ ਉਹ ਪਹਿਲਾਂ ਵਾਲੀ ਵੀਡੀਓ ਦੇਖਣਾ। ਉਸ ਤੋਂ ਮਗਰੋਂ ਮੈਂ ਆਪੋਜ਼ਿਟ ਵਾਲੀ ਵੀਡੀਓ ਦਿੱਤੀ, ਤਾਂ ਆਪੋਜ਼ਿਟ ਵਾਲੀ ਜੋ ਸੀਰੀਜ਼ ਹੈ ਅਸੀਂ ਉਹ ਕਿਸ ਤਰ੍ਹਾਂ ਯਾਦ ਕਰਨੀ ਹੈ। ਵੈਸੇ ਤਾਂ ਤੁਹਾਨੂੰ ਇਸ ਦੇ ਵਿੱਚ ਵੀਡੀਓ ਵਿੱਚ ਹੀ ਸਾਰਾ ਕੁਝ ਕਵਰ ਹੋ ਜਾਵੇਗਾ, ਬਟ ਜੇਕਰ ਤੁਸੀਂ ਉਸ ਨੂੰ ਦੇਖਣਾ ਚਾਹੁੰਦੇ ਹੋ ਤਾਂ ਉਸ ਨੂੰ ਵੀ ਜ਼ਰੂਰ ਦੇਖਿਓ, ਤਾਂ ਜੋ ਤੁਹਾਡੇ ਹੋਰ ਵੀ ਕਈ ਕਨਸੈਪਟ ਕਲੀਅਰ ਹੋ ਜਾਣਗੇ। ਤਾਂ ਪਹਿਲਾ ਕੁਐਸਚਨ ਹੈ ਦੋਸਤੋ ਅੱਜ ਦਾ ਜੋ ਵੀਡੀਓ ਦਾ ਫਸਟ ਕੁਐਸਚਨ ਹੈ। ਤਾਂ ਦੋਸਤੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਸਬਸਕ੍ਰਾਈਬ ਹੈ ਜੋ ਕਰਨਾ ਨਾ ਭੁੱਲਣਾ ਤੇ ਨਾਲ ਜੋ ਹੈ ਬੈਲ ਆਈਕਨ ਬਣਿਆ ਹੋਇਆ ਹੈ ਉਸ ਨੂੰ ਪ੍ਰੈਸ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਤਾਂ ਸਬਸਕ੍ਰਾਈਬ ਹੈ ਜੋ ਸਬਸਕ੍ਰਾਈਬ ਹੈ ਇਸ ਨੂੰ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਪਹਿਲਾ ਕੁਐਸਚਨ ਹੈ, ਦੇਖੋ ਦੋਸਤੋ, A Y C W Z B X D, ਇਹਨਾਂ ਦੋਨਾਂ ਦਾ ਅਸੀਂ ਕੀ ਹੈ ਰਿਲੇਸ਼ਨ ਦੇਖਣਾ ਹੈ। ਜੋ ਇਸ ਦਾ ਰਿਲੇਸ਼ਨ ਹੋਵੇਗਾ ਉਹੀ ਇਹਨਾਂ ਦੋਨਾਂ ਦਾ ਰਿਲੇਸ਼ਨ ਹੋਵੇਗਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਪੇਪਰ ਦੇ ਵਿੱਚ ਬਹੁਤ ਹੀ ਜ਼ਿਆਦਾ ਕੁਐਸਚਨ ਇਹ ਆ ਰਹੇ ਹਨ। ਤਾਂ ਦੇਖੋ, ਜੇਕਰ ਅਸੀਂ ਨੰਬਰ ਲਾਈਏ ਤਾਂ ਅਸੀਂ ਗਲਤ ਹੋ ਰਹੇ ਹਾਂ। ਟ੍ਰਿਕ ਤੁਹਾਨੂੰ ਮੈਂ ਕੀ ਸਮਝਾਈ ਹੈ? ਸਭ ਤੋਂ ਪਹਿਲਾਂ ਅਸੀਂ ਆਪੋਜ਼ਿਟ ਦੇਖਣੇ ਹਨ। ਜੋ A ਹੈ, ਤਾਂ ਜੋ ਤੁਹਾਨੂੰ ਆਪੋਜ਼ਿਟ ਵਾਲੀ ਵੀਡੀਓ ਦਿੱਤੀ ਹੈ ਉਸ ਦੇ ਵਿੱਚ ਮੈਂ ਅੱਜ ਲਿਖਾਇਆ ਹੈ। ਅੱਜ ਕੀ ਹੈ? A ਤੋਂ ਬਾਅਦ Z ਆਉਂਦਾ ਹੈ, ਤਾਂ A ਤੋਂ ਬਾਅਦ Z ਪਿਆ ਹੈ, ਤਾਂ ਇਹ ਇਸ ਦਾ ਕੀ ਹੈ? ਆਪੋਜ਼ਿਟ ਹੈ। Y ਹੈ ਤਾਂ ਤੁਸੀਂ ਬਾਈਕ ਬੋਲਣਾ ਹੈ। ਤਾਂ ਬਾਈਕ ਜੇਕਰ Y ਇੱਥੇ ਦਿੱਤਾ ਹੋਇਆ ਤਾਂ B ਇੱਥੋਂ ਬਾਈਕ ਨਹੀਂ ਬਣਾਉਣਾ ਅਸੀਂ। ਬਾਈਕ ਦੇ ਵਿੱਚ ਕੀ ਹੈ? Y ਦੀ ਆਵਾਜ਼ ਆਉਂਦੀ ਹੈ, ਤਾਂ ਇਸ ਤੋਂ ਪਹਿਲਾਂ ਕੀ ਹੈ? B ਹੁੰਦਾ ਹੈ। ਤਾਂ ਅਸੀਂ ਕੀ ਦੇਖਿਆ? ਆਪੋਜ਼ਿਟ। ਦੋਵਾਂ ਦੇ ਵਿੱਚੋਂ ਸਾਨੂੰ ਕੀ ਹੈ ਇਸ ਦਾ ਰੂਲ ਪਤਾ ਲੱਗ ਗਿਆ, ਕੀ ਹੈ? ਆਪੋਜ਼ਿਟ ਸੀਰੀਜ਼ ਚੱਲ ਰਹੀ ਹੈ। ਤਾਂ ਦੋਸਤੋ, ਹੁਣ ਕਰਨਾ ਕੀ ਹੈ? ਹੁਣ ਤਾਂ ਅਸੀਂ ਦੇਖਣਾ ਕੀ ਹੈ? ਪਹਿਲਾ ਅੱਖਰ ਤੇ ਅਖੀਰਲਾ ਅੱਖਰ। ਸਭ ਤੋਂ ਵਧੀਆ ਟ੍ਰਿਕ ਹੈ। ਤਾਂ ਪਹਿਲਾ ਅੱਖਰ ਕੀ ਹੋਵੇਗਾ ਅਤੇ ਅਖੀਰਲਾ ਕੀ ਹੋਵੇਗਾ? ਆ ਜੋ ਵਿਚਲੇ ਦੋ ਹਨ ਇਹਨਾਂ ਨੂੰ ਅਸੀਂ ਨਹੀਂ ਦੇਖਣਾ, ਜੇਕਰ ਜ਼ਰੂਰਤ ਪਈ ਤਾਂ ਅਸੀਂ ਦੇਖਾਂਗੇ। ਤਾਂ ਦੇਖਦੇ ਹਾਂ ਆਪੋਜ਼ਿਟ ਸੀਰੀਜ਼ ਚੱਲ ਰਹੀ ਹੈ, ਇੰਨਾ ਸਾਨੂੰ ਪਤਾ ਲੱਗ ਗਿਆ। ਤਾਂ ਇਹਨਾਂ ਦੋਨਾਂ ਦਾ ਜੋ ਸੰਬੰਧ ਸੀ ਉਹੀ ਕੀ ਹੈ ਇਹਨਾਂ ਦੋਨਾਂ ਦਾ ਸੰਬੰਧ ਹੋਵੇਗਾ। ਤਾਂ ਦੇਖਦੇ ਹਾਂ ਜੀ ਦਾ ਆਪੋਜ਼ਿਟ ਕੀ ਹੁੰਦਾ ਹੈ। ਸਤਾਈਆਂ ਦੇ ਵਿੱਚੋਂ ਅਸੀਂ ਸੱਤ ਨਹੀਂ ਘਟਾਉਣੀ, ਅਸੀਂ ਕਹਿਣਾ ਹੈ ਸਤਿ ਸ਼੍ਰੀ ਅਕਾਲ ਜੀ। ਤਾਂ ਸਤਿ ਸ਼੍ਰੀ ਅਕਾਲ ਜੀ ਤਾਂ ਨੰਬਰ ਦੇ ਲਈ ਹੈ, ਬਟ ਜੇਕਰ ਆਪੋਜ਼ਿਟ ਹੈ ਤਾਂ ਆਪੋਜ਼ਿਟ ਵਿੱਚ ਕੀ ਕਹਾਂਗੇ ਅਸੀਂ? G T road. G T road ਬੋਲਿਆ ਤਾਂ ਜੀ ਇੱਥੇ ਆ ਗਿਆ, ਤਾਂ ਟੀ ਕਿੱਥੇ ਆ ਜਾਵੇਗਾ? ਇੱਥੇ ਆ ਜਾਵੇਗਾ। ਜੀ ਟੀ ਰੋਡ ਬਣ ਗਿਆ। ਤੇ ਆ ਕਿਊ ਹੈ, ਤਾਂ ਕਿਊ ਦਾ ਮੈਂ ਤੁਹਾਨੂੰ ਯਾਦ ਕਰਾਇਆ ਹੈ ਜਕਾਰਤਾ, ਉਸ ਦੇ ਵਿੱਚ ਕਿਊ ਮਗਰ ਹੈ ਤਾਂ ਉਸ ਤੋਂ ਪਹਿਲਾਂ ਕੀ ਹੋਵੇਗਾ? ਜੇ ਹੋਵੇਗਾ। ਮਤਲਬ ਕੀ ਹੈ? ਜਕਾਰਤਾ ਇੱਕ ਟ੍ਰਿਕ ਹੈ। ਤਾਂ ਤੁਸੀਂ ਦੋਸਤੋ ਹੁਣ ਦੇਖਣਾ ਕੀ ਹੈ ਕਿ ਟੀ ਅਤੇ ਜੇ ਇਹਨਾਂ ਵਿੱਚੋਂ ਕਿਸ ਆਪਸ਼ਨ ਵਿੱਚ ਹਨ। ਇਸ ਵਿੱਚ ਨਹੀਂ ਹੈ, ਕੱਟਤਾ। ਇਸ ਵਿੱਚ ਟੀ ਅਤੇ ਜੇ ਨਹੀਂ ਹਨ, ਕੱਟਤਾ। ਇਸ ਵਿੱਚ ਟੀ ਅਤੇ ਜੇ ਨਹੀਂ ਹਨ, ਕੱਟਤਾ। ਤਾਂ ਆਨਸਰ ਕੀ ਹੋ ਗਿਆ ਸਾਡਾ? ਇਹ ਰਾਈਟ ਆਨਸਰ ਹੋ ਗਿਆ। ਤਾਂ ਇਸ ਤਰ੍ਹਾਂ ਕਰਨਾ ਹੈ, ਵਿਚਲੇ ਅੱਖਰ ਅਸੀਂ ਨਹੀਂ ਦੇਖਣੇ। ਇਸ ਨੂੰ ਕਹਿੰਦੇ ਹਾਂ ਅਸੀਂ ਸਮਾਰਟਨੈਸ ਐਪਰੋਚ। ਸਮਾਰਟਨੈਸ ਜੋ ਐਪਰੋਚ ਹੈ, ਤਾਂ ਸਭ ਤੋਂ ਬੈਸਟ ਤਰੀਕਾ ਹੈ ਸਵਾਲ ਨੂੰ ਸੋਲਵ ਕਰਨ ਦਾ। ਹੁਣ ਇੱਥੇ ਦੇਖਿਆ ਅਸੀਂ, ਨੈਕਸਟ ਸਮ ਹੈ ਜੋ ਸਾਡਾ ਸੈਕਿੰਡ ਹੈ, ਇਸ ਦੇ ਵਿੱਚ ਅਸੀਂ ਦੇਖਿਆ ਡੀ ਹੈ, ਤਾਂ ਡਿਜ਼ਨੀ ਵਰਲਡ ਅਸੀਂ ਟ੍ਰਿਕ ਕੀਤੀ ਹੈ। ਮਤਲਬ ਕੀ ਹੈ? ਡੀ ਦਾ ਆਪੋਜ਼ਿਟ ਡਬਲਯੂ ਹੁੰਦਾ ਹੈ, ਇੱਥੇ ਡਬਲਯੂ ਕਿਤੇ ਨਹੀਂ ਪਿਆ। ਏ ਦਾ ਅੱਜ ਹੁੰਦਾ ਹੈ, ਮਤਲਬ ਕੀ ਹੈ? ਜ਼ੈਡ ਹੈ, ਜ਼ੈਡ ਹੈ ਨਹੀਂ। ਤਾਂ ਸਾਨੂੰ ਪਤਾ ਕੀ ਲੱਗਿਆ ਕਿ ਇਹ ਨੰਬਰ ਵਾਲੇ ਚੱਲ ਰਹੇ ਹਨ। ਸਭ ਤੋਂ ਪਹਿਲਾਂ ਅਸੀਂ ਦੇਖਿਆ ਕਿ ਆਪੋਜ਼ਿਟ, ਬਾਅਦ ਵਿੱਚ ਅਸੀਂ ਨੰਬਰ। ਤਾਂ ਨੰਬਰ ਅਸੀਂ ਲਾਵਾਂਗੇ। ਡੀ ਦਾ ਨੰਬਰ ਕਿੰਨਾ ਹੁੰਦਾ ਹੈ? ਚਾਰ ਹੁੰਦਾ ਹੈ। ਏ ਦਾ ਇੱਕ ਹੁੰਦਾ ਹੈ, ਸੀ ਦਾ ਤਿੰਨ ਹੁੰਦਾ ਹੈ ਅਤੇ ਬੀ ਦਾ ਦੋ ਹੁੰਦਾ ਹੈ। ਤਾਂ ਜੇਕਰ ਨਹੀਂ ਵੀਡੀਓ ਦੇਖੀ ਤਾਂ ਪਹਿਲਾਂ ਵਾਲੀ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਬਹੁਤ ਹੀ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਇਹ ਨੰਬਰ। ਫਿਰ ਅਸੀਂ ਇਹਨਾਂ ਦਾ ਸੰਬੰਧ ਇਹਦੇ ਨਾਲ ਕੀ ਹੈ, ਅਸੀਂ ਦੇਖਣਾ ਹੈ। O ਦਾ ਪੰਦਰਾਂ ਹੈ, L ਦਾ ਬਾਰਾਂ ਹੈ, N ਦਾ ਚੌਦਾਂ ਹੈ ਤੇ M ਦਾ ਤੇਰਾਂ ਹੈ। ਤਾਂ ਦੇਖਿਆ ਜਾਵੇ ਕਿ ਚਾਰ ਅਤੇ ਪੰਦਰਾਂ ਦੇ ਵਿੱਚ ਡਿਫਰੈਂਸ ਹੈ ਜੋ ਉਹ ਸਾਨੂੰ ਦਿਸ ਰਿਹਾ ਹੈ ਗਿਆਰਾਂ ਦਾ ਡਿਫਰੈਂਸ ਹੈ। ਇੱਕ ਅਤੇ ਬਾਰਾਂ ਦੇ ਵਿੱਚ ਜੋ ਸਾਡਾ ਡਿਫਰੈਂਸ ਆ ਰਿਹਾ ਹੈ, ਉਹ ਵੀ ਗਿਆਰਾਂ ਦਾ ਆ ਰਿਹਾ ਹੈ। ਮਤਲਬ ਕੀ ਹੈ? ਸਾਨੂੰ ਰੂਲ ਪਤਾ ਲੱਗ ਗਿਆ ਹੈ, ਜੋ ਕਿ ਪਹਿਲਾ ਨੰਬਰ ਹੈ ਉਸ ਵਿੱਚ ਗਿਆਰਾਂ ਕੀ ਹੋ ਰਹੇ ਹਨ? ਪਲੱਸ ਹੋ ਰਹੇ ਹਨ, ਤਾਂ ਸਾਡਾ ਆਨਸਰ ਆ ਜਾਵੇਗਾ। ਤਾਂ ਅਸੀਂ ਦੇਖਦੇ ਹਾਂ, ਜੇ ਦਾ ਨੰਬਰ ਕਿੰਨਾ ਹੁੰਦਾ ਹੈ? ਦਸ ਹੁੰਦਾ ਹੈ। ਐਚ ਦਾ ਅੱਠ ਹੁੰਦਾ ਹੈ। ਹੁਣ ਕਰਨਾ ਕੀ ਹੈ? ਗਿਆਰਾਂ ਨੂੰ ਅਸੀਂ ਪਲੱਸ ਹੀ ਕਰਨਾ ਹੈ। ਤਾਂ ਗਿਆਰਾਂ ਤੇ ਦਸ ਕਿੰਨੇ ਹੁੰਦੇ ਹਨ? ਇੱਕੀ ਹੁੰਦੇ ਹਨ। ਤੇ ਇੱਕੀ ਸਾਨੂੰ ਪਤਾ ਹੈ ਕੀ ਹੁੰਦਾ ਹੈ? ਯੂ ਹੁੰਦਾ ਹੈ। ਯੂ ਇੱਕੀ, ਤਾਂ ਪਹਿਲਾ ਅੱਖਰ ਦੇਖਿਆ ਤੇ ਲਾਸਟ ਵਾਲਾ ਕੀ ਹੈ? ਅੱਠ ਹੈ। ਗਿਆਰਾਂ ਤੇ ਅੱਠ ਕਿੰਨੇ ਹੁੰਦੇ ਹਨ? ਉੱਨੀ ਹੁੰਦੇ ਹਨ। ਤਾਂ ਉੱਨੀ ਦਾ ਨੰਬਰ ਜੋ ਅਲਫਾਬੈਟ ਹੈ ਉਹ ਐਸ ਹੈ, ਤਾਂ ਇਹ ਵੀ ਨਹੀਂ ਆ ਸਕਦਾ, ਇਹ ਵੀ ਨਹੀਂ, ਇਹ ਐਲੀਮੀਨੇਟ ਸਾਡੇ ਪਹਿਲਾਂ ਹੀ ਹੋ ਜਾਣਗੇ ਤੇ ਇਹ ਕੀ ਹੈ, ਸਾਡਾ ਰਾਈਟ ਆਨਸਰ ਹੋ ਜਾਵੇਗਾ। ਜੇਕਰ ਦੋਸਤੋ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰਨਾ ਨਾ ਭੁੱਲਣਾ ਅਤੇ ਵੱਧ ਤੋਂ ਵੱਧ ਸ਼ੇਅਰ ਸ਼ੇਅਰ ਨੂੰ ਸ਼ੇਅਰ ਤਾਂ ਇਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਕਰਨਾ। ਕੇ ਐਲ ਐਮ ਐਨ ਮਤਲਬ ਕਿ ਇਹ ਨੈਕਸਟ ਸਮ ਹੈ ਜੋ ਸਾਡਾ ਕੇ ਐਲ ਐਮ ਐਨ। ਤਾਂ ਅਸੀਂ ਸਭ ਤੋਂ ਪਹਿਲਾਂ ਦੇਖਿਆ ਕੀ ਹੈ, K, K P S Gill, K ਇੱਥੇ ਪਿਆ ਹੈ, ਪੀ ਇੱਥੇ ਪਈ ਹੈ। ਪਹਿਲੇ ਤੋਂ ਸਾਨੂੰ ਲੱਗਿਆ ਆਪੋਜ਼ਿਟ ਹੈ। ਦੂਜਾ ਐਲ, ਤਾਂ ਐਲ ਹੈ ਜੋ ਲੋ ਹੋ ਰਿਹਾ ਸੀ ਤੇਲ, ਤਾਂ ਉਹ ਨਹੀਂ ਹੈ। ਐਮ ਹੈ, ਤਾਂ ਐਮ ਦੇ ਨਾਲ ਹੀ ਐਨ ਪਿਆ ਹੈ, ਐਮ ਇੱਥੇ ਹੈ ਤਾਂ ਐਨ ਇੱਥੇ ਹੈ, ਐਨ ਹੈ ਤਾਂ ਐਮ ਹੋਣਾ ਚਾਹੀਦਾ ਹੈ। ਮਤਲਬ ਕੀ ਹੈ, ਆਪੋਜ਼ਿਟ ਨਹੀਂ ਚੱਲ ਰਹੇ ਹਨ, ਤਾਂ ਅਸੀਂ ਕੀ ਲਾਵਾਂਗੇ, ਨੰਬਰ ਲਾਵਾਂਗੇ। ਕੇ ਦਾ ਗਿਆਰਾਂ, ਐਲ ਦਾ ਬਾਰਾਂ ਬੋਲਿਆ, ਬਾਰਾਂ, ਤੇਰਾਂ ਅਤੇ ਚੌਦਾਂ। ਤਾਂ ਦੋਸਤੋ ਇਹ ਸਾਡੇ ਨੰਬਰ ਆ ਗਏ। ਐਲ ਦਾ ਨੰਬਰ ਕਿੰਨਾ ਅਸੀਂ ਦੇਖਿਆ ਬਾਰਾਂ, ਐਨ ਦਾ ਚੌਦਾਂ, ਪੀ ਦਾ ਸੋਲਾਂ ਤੇ ਆਰ ਦਾ ਅਠਾਰਾਂ। ਹੁਣ ਦੋਸਤੋ ਅਸੀਂ ਦੇਖਣਾ ਕੀ ਹੈ, ਰਿਲੇਸ਼ਨ ਹੀ ਦੇਖਣਾ ਹੈ। ਪਹਿਲੇ ਅੱਖਰ ਦਾ ਦੂਜੇ ਅੱਖਰ ਨਾਲ ਰਿਲੇਸ਼ਨ ਦੇਖਣਾ ਸੀ, ਅਸੀਂ ਨੰਬਰਾਂ ਦਾ ਰਿਲੇਸ਼ਨ ਦੇਖ ਲੈਂਦੇ ਹਾਂ। ਤਾਂ ਗਿਆਰਾਂ ਦੇ ਵਿੱਚ ਕਿੰਨਾ ਜੋੜਿਆ ਜਾਵੇ ਕਿ ਬਾਰਾਂ ਹੋ ਜਾਵੇ, ਤਾਂ ਅਸੀਂ ਇੱਕ ਜੋੜਾਂਗੇ। ਫਿਰ ਬਾਰਾਂ ਦੇ ਵਿੱਚ ਅਸੀਂ ਕੀ ਹੈ ਚੌਦਾਂ ਬਣਾਉਣਾ ਹੈ, ਤਾਂ ਕਿੰਨੇ ਜੋੜਾਂਗੇ, ਦੋ ਜੋੜਾਂਗੇ। ਰੂਲ ਪਤਾ ਲੱਗ ਗਿਆ, ਇੱਕ ਦੋ, ਇਸ ਤੋਂ ਅੱਗੇ ਕੀ ਹੈ ਤਿੰਨ ਜੋੜੇਗਾ, ਫਿਰ ਕੀ ਹੋਵੇਗਾ ਚਾਰ ਜੋੜੇਗਾ। ਤਾਂ ਤੇਰਾਂ ਤੇ ਤਿੰਨ ਸੋਲਾਂ ਹੁੰਦਾ ਹੈ, ਤਾਂ ਇੱਥੇ ਸੋਲਾਂ ਪਿਆ ਹੈ। ਮਤਲਬ ਕਿ ਸਾਨੂੰ ਪਤਾ ਲੱਗ ਗਿਆ ਰੂਲ ਦਾ ਕਿ ਇੱਕ ਦੋ ਤਿੰਨ ਚਾਰ ਪੰਜ ਜੋੜ ਰਿਹਾ ਹੈ। ਤਾਂ ਅਸੀਂ ਕੀ ਹੈ, ਫਿਰ ਉਹੀ ਦੱਸਿਆ ਤੁਹਾਨੂੰ ਮੈਂ, ਅਸੀਂ ਪਹਿਲਾ ਤੇ ਅਖੀਰਲਾ ਅੱਖਰ ਦੇਖਣਾ ਹੈ। ਈ ਦਾ ਨੰਬਰ ਹੈ ਪੰਜ, ਐਚ ਦਾ ਕਿੰਨਾ ਹੁੰਦਾ ਹੈ ਅੱਠ। ਸਭ ਤੋਂ ਪਹਿਲੇ 'ਚ ਕਿੰਨਾ ਜੋੜਿਆ ਅਸੀਂ, ਇੱਕ ਜੋੜਿਆ, ਤਾਂ ਸਾਡਾ ਕਿੰਨਾ ਨੰਬਰ ਬਣ ਗਿਆ ਛੇ, ਤੇ ਛੇ ਦਾ ਤੁਹਾਨੂੰ ਮੈਂ ਦੱਸਿਆ ਹੁੰਦਾ ਹੈ ਐਫ ਹੁੰਦਾ ਹੈ, ਤਾਂ ਛੇ ਬਣ ਗਿਆ ਸੀ। ਇਹ ਕੀ ਹੈ, ਇੱਕ ਦੋ ਤਿੰਨ ਚਾਰ, ਚਾਰ ਐਲਫਾਬੈਟ ਹਾਂ, ਤਾਂ ਚਾਰ ਨੰਬਰ ਜੋੜਨਗੇ, ਤਾਂ ਅੱਠ ਤੋਂ ਦਸ ਤੋਂ ਦੋ ਬਾਰਾਂ, ਬਾਰਾਂ ਕਿੰਨਾ ਹੁੰਦਾ ਹੈ ਸਾਡਾ ਬਾਰਾਂ ਐਲ ਹੁੰਦਾ ਹੈ। ਤਾਂ ਹੁਣ ਦੇਖੋ ਦੋਸਤੋ, ਇਹਨੂੰ ਕੱਟਤਾ ਅਸੀਂ, ਇਹਨੂੰ ਕੱਟਤਾ। ਹੁਣ ਇਹਨਾਂ ਦੇ ਵਿੱਚੋਂ ਦੇਖੋ ਕੀ ਹੈ, ਆਹ ਜੋ ਹੈ ਸਾਡਾ ਦੋ ਆਪਸ਼ਨਾਂ 'ਚ ਪਿਆ ਹੈ, ਇੱਥੇ ਵੀ ਪਿਆ ਹੈ ਅਤੇ ਐਫ ਐਲ ਇੱਥੇ ਪਿਆ ਹੈ।
ਤਾਂ ਹੁਣ ਅਸੀਂ ਐਸ ਨੂੰ ਨਹੀਂ ਦੇਖਣਾ ਕਿਉਂਕਿ ਐਚ ਐਚ ਇੱਥੇ ਪਿਆ ਹੈ, ਕਾਮਨ ਹੈ। ਤਾਂ ਇਹ ਦੇਖਣਾ ਕਿਸ ਨੂੰ ਹੈ? ਜੋ ਆਪੋਜ਼ਿਟ ਹਨ। ਤਾਂ ਇਹ ਵੀ ਇੱਕ ਟ੍ਰਿਕ ਹੈ, ਜੇ ਅਤੇ ਕੇ। ਹੁਣ ਅਸੀਂ ਦੇਖਦੇ ਹਾਂ ਕਿ ਜੋ ਤੀਸਰਾ ਅੱਖਰ ਹੈ, ਸੱਤ ਤੇ ਤਿੰਨ ਕਿੰਨੇ ਹੁੰਦੇ ਹਨ? ਦਸ ਹੁੰਦੇ ਹਨ। ਤਾਂ ਦਸ ਦਾ ਨੰਬਰ ਹੈ ਜੋ ਕਿਸ ਦਾ ਹੁੰਦਾ ਹੈ? ਜੇ ਦਾ ਹੁੰਦਾ ਹੈ। ਤਾਂ ਸਾਡਾ ਆਨਸਰ ਕੀ ਆ ਗਿਆ? ਐਫ ਐਚ ਜੇ ਐਲ ਕੀ ਆ ਗਿਆ? ਸਾਡਾ ਆਨਸਰ ਆ ਗਿਆ। ਦੋਸਤੋ, ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਉਸ ਤੋਂ ਅੱਗੇ ਹੈ ਦੋਸਤੋ, ਜੋ ਆਪਾਂ ਗੱਲ ਕਰਦੇ ਹਾਂ ਨੈਕਸਟ ਸਮ ਦੀ, ਉਹ ਹੈ ਚੌਥਾ ਸਮ। ਚੌਥਾ ਸਮ ਹੈ ਜੋ ਸਾਡਾ, ਉਹ ਕਹਿ ਰਿਹਾ ਹੈ ਕਿ J F G H Q U T S M L J K ਦਾ ਪਤਾ ਕਰੋ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਆਪੋਜ਼ਿਟ ਦੇਖਣਾ ਹੈ। ਦੋਸਤੋ, ਇਹ ਸਾਰੇ ਪੇਪਰਾਂ 'ਚ ਆਏ ਹੋਏ ਕੁਐਸਚਨ ਹਨ। ਤਾਂ J ਦਾ ਆਪੋਜ਼ਿਟ ਕੀ ਹੁੰਦਾ ਹੈ? ਜਕਾਰਤਾ, Q ਹੁੰਦਾ ਹੈ। ਤਾਂ ਅਸੀਂ ਦੇਖਿਆ ਕਿ ਆਪੋਜ਼ਿਟ ਹੈ। F ਦਾ ਫਿਊਲ ਹੁੰਦਾ ਹੈ, ਮਤਲਬ ਕਿ ਇਹ U ਵੀ ਪਿਆ, G ਦਾ G T road, T ਪਿਆ, H ਦਾ ਹੱਸ ਰਿਹਾ ਸੀ, ਤਾਂ S ਵੀ ਪਿਆ ਹੋਇਆ। ਮਤਲਬ ਕੀ ਹੈ? ਆਪੋਜ਼ਿਟ ਸੀਰੀਜ਼ ਚੱਲ ਰਹੀ ਹੈ, ਤਾਂ ਪਹਿਲਾ ਤੇ ਅਖੀਰਲਾ ਦੇਖਣਾ ਹੈ। M ਦਾ ਕੀ ਹੁੰਦਾ ਹੈ? ਮੈਨ, N, ਤੇ K ਦਾ ਕੀ ਆ ਗਿਆ ਸਾਡਾ? K P S Gill, P ਆ ਗਿਆ। N ਅਤੇ P ਕਿੱਥੇ ਪਿਆ ਹੈ ਸਾਡਾ? ਇੱਥੇ ਪਿਆ ਹੈ। ਤਾਂ ਸਿੱਧਾ ਕੀ ਹੋ ਜਾਵੇਗਾ? ਆਨਸਰ ਹੋ ਜਾਵੇਗਾ। ਉਸ ਤੋਂ ਅਗਲਾ ਦੇਖਦੇ ਹਾਂ ਅਸੀਂ, ਪੰਜਵਾਂ ਸਮ ਕਹਿੰਦਾ ਹੈ ਸਾਨੂੰ A C F, ਜੋ ਫਿਫਥ ਸਮ ਹੈ, ਪੰਜਵਾਂ ਸਮ ਹੈ, A C F J B D G K N P S Q ਪਤਾ ਕਰਨਾ ਹੈ ਅਸੀਂ, ਜੋ ਇਹਨਾਂ ਚਾਰ ਆਪਸ਼ਨਾਂ 'ਚੋਂ ਕੋਈ ਹੋਵੇਗਾ। ਤਾਂ ਦੇਖਿਆ ਅਸੀਂ A ਕੀ ਹੈ, A ਦਾ ਆਪੋਜ਼ਿਟ ਕੀ ਹੁੰਦਾ ਹੈ? Z ਹੁੰਦਾ ਹੈ। C ਦਾ X ਹੁੰਦਾ ਹੈ, ਮਤਲਬ ਕਿ ਆਪੋਜ਼ਿਟ ਸੀਰੀਜ਼ ਨਹੀਂ ਹੈ। ਤਾਂ ਅਸੀਂ ਦੇਖਿਆ ਇੱਕ, ਦੋ, ਇਹ ਕੀ ਹੋ ਗਿਆ? ਤਿੰਨ, ਚਾਰ, ਇਹ ਕੀ ਹੋ ਗਿਆ? ਹੁਣ ਦੇਖੋ, F ਦਾ ਨੰਬਰ ਛੇ ਹੁੰਦਾ ਹੈ, J ਦਾ ਦਸ ਹੁੰਦਾ ਹੈ, G ਦਾ ਸੱਤ ਹੁੰਦਾ ਹੈ, K ਦਾ ਗਿਆਰਾਂ ਹੁੰਦਾ ਹੈ। ਨੰਬਰਾਂ ਨੂੰ ਸੋਲਵ ਕਰਨਾ ਇੰਨਾ ਸੌਖਾ ਹੈ ਸਾਡੇ ਲਈ, ਐਲਫਾਬੈਟ ਸਾਡੇ ਲਈ ਬਹੁਤ ਔਖੇ ਹੋ ਜਾਂਦੇ ਹਨ, ਕਈ ਵਾਰ ਅਸੀਂ ਈਜ਼ੀਲੀ ਕਰ ਲੈਂਦੇ ਹਾਂ। ਤਾਂ ਦੇਖੋ, ਇਸ ਦੇ ਵਿੱਚ ਅਸੀਂ ਦੇਖਿਆ ਕਿ ਇੱਕ ਦੇ ਵਿੱਚ ਕੀ ਜੋੜ ਕੇ ਵੀ ਦੋ ਬਣ ਜਾਵੇ, ਤਾਂ ਇੱਕ ਹੀ ਜੋੜਾਂਗੇ। ਤਿੰਨ 'ਚ ਜੋੜ ਕੇ ਕਿੰਨਾ? ਇੱਕ ਹੀ ਜੋੜਾਂਗੇ, ਚਾਰ ਬਣੂਗਾ। ਛੇ 'ਚ ਇੱਕ ਜੋੜਾਂਗੇ, ਸੱਤ ਬਣੂਗਾ। ਦਸ 'ਚ ਇੱਕ ਜੋੜਾਂਗੇ, ਗਿਆਰਾਂ ਬਣੂਗਾ। ਤਾਂ ਸਾਨੂੰ ਪਤਾ ਲੱਗਿਆ ਕਿ ਕੀ ਹੋ ਰਿਹਾ ਹੈ, ਪਲੱਸ ਇੱਕ ਹੋ ਰਿਹਾ ਹੈ। ਤਾਂ n ਦਾ ਨੰਬਰ ਕਿੰਨਾ ਹੁੰਦਾ ਹੈ? ਚੌਦਾਂ ਹੁੰਦਾ ਹੈ। ਤੇ W ਦਾ ਕਿੰਨਾ ਹੁੰਦਾ ਹੈ? M ਨੇ ਦਸ ਰੁਪਏ ਰਿਸ਼ਵਤ ਲਏ ਸੀ ਤਾਂ ਪੁੱਠਾ ਹੋ ਗਿਆ ਸੀ, ਤੀਹ ਰੁਪਏ ਉਸ ਕੋਲ ਬਣ ਗਏ ਸਨ।
ਤਾਂ ਆ ਜਾਓ ਇੱਥੇ ਸਮਾਰਟਨੈਸ ਅਪਰੋਚ ਤੇ। ਚੌਦਾਂ ਤੇ ਇੱਕ ਕਿੰਨੇ ਹੋ ਗਏ? ਪੰਦਰਾਂ। ਤਾਂ ਪੰਦਰਾਂ ਜਦੋਂ ਹੋਏ ਤਾਂ ਸਾਨੂੰ ਕੀ ਪਤਾ ਲੱਗਿਆ? ਪੰਦਰਾਂ ਕਿਹਦਾ ਨੰਬਰ ਹੁੰਦਾ ਹੈ? O ਦਾ ਹੀ ਹੁੰਦਾ ਹੈ, ਕਿਉਂਕਿ ਅਜੋਟੀ ਦੇ ਵਿੱਚ ਸਾਡਾ O ਪਿਆ ਹੋਇਆ ਹੈ। ਉਸ ਤੋਂ ਮਗਰੋਂ ਅਸੀਂ ਤੇਈ ਤੇ ਇੱਕ ਕਿੰਨਾ ਹੁੰਦਾ? ਚੌਵੀ। ਤਾਂ ਇਹ ਕੀ ਹੋਵੇਗਾ? X ਹੋਵੇਗਾ। ਹੁਣ ਇੱਥੋਂ ਦੇਖੋ, ਇਹਦੇ ਵਿੱਚ ਵੀ ਹੈ ਨਹੀਂ, ਇਹਦੇ ਵਿੱਚ, ਬਟ ਕੀ ਇਹਨਾਂ ਦੋਨਾਂ 'ਚ ਤਾਂ ਹੈਗਾ ਹੈ। ਤਾਂ ਅਸੀਂ ਦੇਖ ਲੈਂਦੇ ਹਾਂ, ਕਿਉਂਕਿ ਵਿਚਲੇ ਦੋ ਹਨ ਜੋ ਦੋਨੇ ਵੱਖੋ ਵੱਖ ਹਨ, ਤਾਂ ਅਸੀਂ ਕੀ ਹੈ ਦੇਖ ਲੈਂਦੇ ਹਾਂ ਜੋ ਇਸ ਦਾ P ਹੈ। P ਕਿੰਨਾ ਹੁੰਦਾ ਹੈ? ਸੋਲਾਂ ਹੁੰਦਾ ਹੈ। ਸੋਲਾਂ ਤੇ ਇੱਕ ਸਤਾਰਾਂ। ਤਾਂ ਸਤਾਰਾਂ ਜਦੋਂ ਅਸੀਂ ਦੇਖਿਆ ਤਾਂ ਸਾਡਾ ਕੀ ਆਉਂਦਾ ਹੈ? Q ਆ ਗਿਆ। ਤਾਂ ਇਹ ਵੀ ਸਾਡਾ ਸਹੀ ਹੋ ਗਿਆ। ਇਸ ਤਰ੍ਹਾਂ ਕਰਨੇ ਹਨ। ਕਰ ਤਾਂ ਸਾਰੇ ਹੀ ਆਉਂਦੇ ਹਨ, ਬਟ ਟਾਈਮ ਅਸੀਂ ਕਿੰਨਾ ਲੈਣਾ ਹੈ ਇਹ ਸਾਡੇ ਤੇ ਨਿਰਭਰ ਹੈ ਕੋਈ ਵੀ ਸਮ ਕਰਨ ਦੇ ਲਈ। ਤਾਂ ਦੋਸਤੋ, ਉਸ ਤੋਂ ਅੱਗੇ ਚੱਲਦੇ ਹਾਂ ਆਪਾਂ ਛੇਵੇਂ ਨੰਬਰ ਸਵਾਲ ਤੇ। ਤਾਂ ਛੇਵਾਂ ਸਵਾਲ ਕਹਿੰਦਾ ਹੈ W E R T X F S U P O I U ਪਤਾ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਆਪੋਜ਼ਿਟ। W ਦਾ ਕੀ ਆਪੋਜ਼ਿਟ D ਹੁੰਦਾ ਹੈ, E ਦਾ V ਹੁੰਦਾ ਹੈ, ਮਤਲਬ ਕਿ ਆਪੋਜ਼ਿਟ ਸੀਰੀਜ਼ ਨਹੀਂ ਹੈ। ਤਾਂ ਅਸੀਂ ਕੀ ਦੇਖਿਆ ਕਿ W ਦਾ ਕਿੰਨਾ ਹੁੰਦਾ ਹੈ? ਸਾਡਾ ਨੰਬਰ ਪਤਾ ਲੱਗ ਗਿਆ ਸਾਨੂੰ, ਤੀਹ ਹੁੰਦਾ ਹੈ। ਤਾਂ X ਦਾ ਕਿੰਨਾ ਹੁੰਦਾ ਹੈ? ਚੌਵੀ ਹੁੰਦਾ ਹੈ। E ਦਾ ਪੰਜ, F ਦਾ ਛੇ, ਮਤਲਬ ਕਿ ਸਾਨੂੰ ਪਤਾ ਲੱਗਿਆ ਇੱਕ ਇੱਕ ਜੁੜ ਰਿਹਾ ਹੈ। R ਦਾ ਜੇ ਅਠਾਰਾਂ ਹੁੰਦਾ ਹੈ, S ਦਾ ਉੱਨੀ ਹੁੰਦਾ ਹੈ, ਵੀਹ ਤੇ ਇੱਕੀ, ਤਾਂ ਇੱਕ ਇੱਕ ਜੁੜ ਰਿਹਾ ਹੈ। ਤਾਂ P ਦਾ ਕਿੰਨਾ ਹੋ ਗਿਆ ਸਾਡਾ? ਸੋਲਾਂ ਤੇ ਇੱਕ ਕੀ ਹੋ ਜਾਵੇਗਾ? ਸਤਾਰਾਂ। ਸਤਾਰਾਂ ਕੀ ਹੁੰਦਾ ਹੈ ਸਾਡਾ? Q ਹੁੰਦਾ ਹੈ। Q ਇੱਥੇ ਦੇਖਿਆ ਅਸੀਂ, ਸਿੱਧਾ ਹੀ ਦੋਵਾਂ ਨੂੰ ਚੱਕਤਾ, ਤਾਂ ਆ ਪਿਆ ਹੈ। ਹੁਣ ਅਸੀਂ ਮਗਰਲਾ ਦੇਖਦੇ ਹਾਂ। U ਕਿੰਨਾ ਹੁੰਦਾ ਹੈ ਸਾਡਾ? ਇੱਕੀ ਹੁੰਦਾ ਹੈ। ਇੱਕੀ ਤੇ ਇੱਕ ਕਿੰਨਾ ਹੁੰਦਾ ਹੈ? ਬਾਈ। ਤੂੰ ਵੀ ਮੇਰਾ ਬਾਈ, ਤਾਂ ਲੈ ਲੈਂਦੇ ਹਾਂ ਇਸ ਨੂੰ ਵੀ, ਤੂੰ ਮੇਰਾ ਬਾਈ ਹੈ। ਤਾਂ ਕੀ ਆ ਗਿਆ ਸਾਡਾ ਆਨਸਰ? ਆ ਗਿਆ Q P J V। ਉਸ ਤੋਂ ਅੱਗੇ ਦੇਖੀਏ ਤਾਂ ਸਾਡਾ ਜੋ ਸਮ ਹੈ ਉਹ ਕਹਿੰਦਾ ਹੈ ਕਿ ਸੱਤਵਾਂ ਸਮ ਕਹਿ ਰਿਹਾ ਹੈ S U W Y B D F H N P R T question mark. ਤਾਂ ਅਸੀਂ ਦੇਖਿਆ ਸਭ ਤੋਂ ਪਹਿਲਾਂ ਆਪੋਜ਼ਿਟ ਐਸ ਹੈ ਤਾਂ ਉੱਧਰ ਹੱਸ ਐਚ ਹੋਣਾ ਚਾਹੀਦਾ ਸੀ, ਹੈਗਾ ਹੈ। ਯੂ ਆ ਤਾਂ ਐਫ ਹੋਣਾ ਚਾਹੀਦਾ ਸੀ, ਐਫ ਵੀ ਹੈਗਾ ਹੈ। ਡਬਲਯੂ ਆ ਤਾਂ ਡੀ ਹੋਣਾ ਚਾਹੀਦਾ ਸੀ। ਮਤਲਬ ਸਾਨੂੰ ਪਤਾ ਲੱਗਾ ਕਿ ਆਪੋਜ਼ਿਟ ਕਿਸ ਤਰ੍ਹਾਂ ਚੱਲ ਰਹੇ ਹਨ, ਇਸ ਤਰ੍ਹਾਂ ਚੱਲ ਰਹੇ ਹਨ।
ਮਤਲਬ ਪਿੱਛੇ ਤੋਂ ਅੱਗੇ ਵੱਲ ਨੂੰ ਆ ਰਹੇ ਹਨ। ਤਾਂ ਅਸੀਂ ਕੀ ਹੈ, ਪਹਿਲਾ ਤੇ ਅਖੀਰਲਾ ਪਤਾ ਕਰਨਾ ਹੈ। ਤਾਂ ਇਸ ਦਾ ਜੋ ਆਪੋਜ਼ਿਟ ਹੋਵੇਗਾ ਉਹ ਇੱਥੇ ਜਾਵੇਗਾ, ਤਾਂ ਉਹ ਕੀ ਹੁੰਦਾ ਹੈ? ਮੈਨ ਹੁੰਦਾ ਹੈ। ਐਨ ਦਾ ਆਪੋਜ਼ਿਟ ਐਮ ਹੋ ਗਿਆ ਤੇ ਟੀ ਜੋ ਹੈ ਉਸ ਦਾ ਆਪੋਜ਼ਿਟ ਹੈ ਕੀ ਹੁੰਦਾ ਹੈ? ਜੀ ਟੀ ਰੋਡ ਹੁੰਦਾ ਹੈ, ਤਾਂ ਜੀ ਆ ਗਿਆ। ਤਾਂ ਸਾਡਾ ਕੀ ਹੈ, ਆਨਸਰ ਕੀ ਹੋ ਗਿਆ? ਇਹ ਸਾਡਾ ਰਾਈਟ ਆਨਸਰ ਹੋ ਗਿਆ। ਉਸ ਤੋਂ ਅੱਗੇ ਦੋਸਤੋ, ਜੋ ਕਿ ਹਾਲ ਹੀ ਵਿੱਚ ਹੋਇਆ ਸੀ ਉਸ ਦਾ ਸਵਾਲ ਹੈ। ਤਾਂ ਇਹ ਵੀ ਕੀ ਹੈ ਸਾਡੀ, ਸਾਨੂੰ ਪਤਾ ਲੱਗਿਆ ਆਪੋਜ਼ਿਟ ਸੀਰੀਜ਼ ਚੱਲ ਰਹੀ ਹੈ, A ਤੋਂ Z, B ਤੋਂ Y, C ਤੋਂ X। ਮਤਲਬ ਅੱਜ ਬਾਈਕ ਕਰਕਸ, ਤਾਂ ਦੇਖਿਆ ਕਿ ਪਹਿਲਾ ਤੇ ਅਖੀਰਲਾ, C ਦਾ ਕੀ ਆ ਗਿਆ? ਕਰਕਸ ਆ ਗਿਆ, X ਬੋਲਿਆ, A the Z ਆ ਗਿਆ। X ਤੇ Z ਕਿੱਥੇ ਕਿੱਥੇ ਪਿਆ ਹੈ? X ਤੇ Z ਸਾਡਾ ਇੱਕੋ ਆਪਸ਼ਨ ਤੇ ਪਿਆ ਹੈ, ਤਾਂ ਸਾਡਾ ਕੀ ਹੈ, ਆਨਸਰ ਹੋ ਗਿਆ X ਤੇ Z। ਤਾਂ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਦੱਸਣਾ ਕਮੈਂਟ ਦੇ ਵਿੱਚ। ਵੀਡੀਓ ਨੂੰ ਲਾਈਕ ਕਰਨਾ, ਜੇਕਰ ਕਮੈਂਟ 'ਚ ਨਹੀਂ ਦੱਸਣਾ ਚਾਹੁੰਦੇ ਲਾਈਕ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਜੇਕਰ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਕੀ ਹੈ ਤੁਹਾਨੂੰ ਵੀਡੀਓ ਬਾਰੇ ਪਤਾ ਲੱਗਦਾ ਰਹੇ ਕਿ ਕਿਹੜੀ ਵੀਡੀਓ ਮੈਂ ਅਪਲੋਡ ਕੀਤੀ ਹੈ। ਟੂ ਬੀ ਪੁਆਇੰਟ ਜੋ ਹੈ ਤੁਹਾਨੂੰ ਕੰਟੈਂਟ ਮਿਲੇਗਾ, ਬਹੁਤ ਵਧੀਆ ਮਿਲੇਗਾ। So thanks for watching my this video. ਸਤਿ ਸ਼੍ਰੀ ਅਕਾਲ ਜੀ।